ਸਰਪੰਚ ਬਾਪੂ ਗੋਪਾਲ ਸਿੰਘ ਦੀਪਕ ਹਸਪਤਾਲ ਦੇ ਵਿੱਚ ਇਲਾਜ ਚੱਲਦਾ ਬਾਪੂ ਦਾ, ਦਾਖਲ ਨੇ। ਜਿੱਦਣ ਮੁਖਤਿਆਰ ਚੱਕੀ ਵਾਲਾ ਇਹਨੂੰ ਮਿਲ ਕੇ ਗਿਆ ਬਾਪੂ ਨੂੰ, ਜਿਹਨੇ ਨੂੰ 42 ਸਾਲ ਗੁਲਾਮ ਬਣਾ ਕੇ ਰੱਖਿਆ, ਉਸੇ ਦਿਨ ਦਾ ਹੀ ਬਾਪੂ ਦਾਖਲ ਆ। ਉਦਣ ਹੀ ਸ਼ਾਮ ਨੂੰ ਬਾਪੂ ਨੂੰ ਦਾਖਲ ਕਰਾਤਾ ਸੀ। ਅੱਛਾ, ਕਿਵੇਂ ਆ? ਆ ਮੇਰਾ ਬਾਪੂ ਸਿਰ ਬੜਾ ਪੀੜ ਹੁੰਦਾ।
मेरा सिर बड़ा पीड़ होता है। नहीं, ਲੱਤਾਂ ਘੁੱਟ ਦੇ,
ਜੱਫੀ ਪਾ ਲਾ ਘੁੱਟ ਕੇ, ਜੱਫੀ ਦਾ ਪਾ ਲਾ ਘੁੱਟ ਕੇ, ਜੱਫੀ ਦਾ ਪਾ ਲਾ।
ਲੱਤਾਂ ਘੁੱਟ ਦੇ ਮੇਰੀ।
ਲੱਤਾਂ ਘੁੱਟ ਦਿੰਦਾ, ਸਿਰ ਤੇ ਹੱਥ ਰੱਖ ਦੇ।
ਲੱਤਾਂ ਘੁੱਟ ਦੇ।
ਲੱਤਾਂ ਘੁੱਟਦਾ, ਲੱਤਾਂ ਘੁੱਟਦਾ ਸੀ। ਹੋਰ ਬਾਪੂ, ਸਿਰ ਪੀੜ ਹੁੰਦਾ ਤੇਰਾ?
होता है।
ਕਿੱਥੋਂ?
कुछ करके आते।
ਹੂੰ, ਸਿਰ ਕਾਹਤੋਂ ਪੀੜ ਹੁੰਦਾ ਤੇਰਾ?
बारह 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 बारह।
ਹੈਂ, ਭਾਰਾ ਭਾਰਾ ਰਹਿੰਦਾ? ਹੂੰ, ਲੈ ਮੈਂ ਲੱਤਾਂ ਘੁੱਟ ਦਿੰਦਾ ਬਾਪੂ ਦੀਆਂ। ਸਿਰ ਵੀ ਘੁੱਟਾ ਥੋੜਾ ਜਿਹਾ?
ਢਿੱਲਾ ਕਰ ਦੇ ਮੈਨੂੰ।
ਢਿੱਲਾ ਕਰ ਦਿੰਦਾ ਦੁਪੱਟਾ। ਲੈ ਖੋਲ ਕੇ ਮੈਂ ਦੁਬਾਰਾ ਬੰਨ ਦਿੰਦਾ, ਢਿੱਲਾ ਕਰਕੇ ਛੱਡੀ।
ਉਹ ਬਿੰਦਰ ਨੇ ਕੱਸ ਕੇ ਬੰਨ੍ਹਿਆ ਸੀ।
ਬਿੰਦਰ ਨੇ ਕੱਸ ਕੇ ਬੰਨਤਾ ਸੀ। ਹੂੰ। ਸਿਰ ਨੂੰ ਹਵਾ ਲਵਾਈ ਹੈ ਤੂੰ?
ਨਹੀਂ, ਬਾਲ ਟਿੰਕੂ ਨੇ ਪਾਏ थे।
ਵਾਲ ਕਿਹਨੇ ਵਾਹੇ ਸੀ? ਕਦੋਂ? ਅੱਜ ਵਾਹੇ ਸੀ?
आज पाए थे, तेल नहीं लाया था उन्हें।
ਤੇਲ ਵੀ ਲਾਇਆ ਸੀ?
नहीं लाया।
ਨਹੀਂ ਲਾਇਆ? ਲਾਇਆ ਸੀ?
नहीं, नहीं लाया तेल।
ਨਹੀਂ ਲਾਇਆ। ਤੇਲ ਮੰਗਾ ਕੇ ਲਾ ਦਿੰਦੇ ਆਪਾਂ, ਉਹ ਪਿਆ ਹੀ ਹੈ ਤੇਲ ਤਾਂ। ਹੋਰ ਬਾਪੂ ਕਿਵੇਂ ਫਿਰ? ਮੈਂ ਤੈਨੂੰ ਕਿਹਾ ਸੀ ਨਾ ਵੀ ਸ਼ਾਮ ਨੂੰ ਮਿਲਣ ਆਉਂਗਾ ਮੈਂ ਤੈਨੂੰ, ਆ ਗਿਆ ਨਾ ਫਿਰ ਮੈਂ?
ਮੁਖਤਿਆਰ ਕਿੱਧਰ ਗਿਆ?
ਹੈਂ, ਮੁਖਤਿਆਰ ਨੂੰ ਛੱਡ, ਤੂੰ ਯਾਦ ਕਰਦਾ ਬਹੁਤ ਹਜੇ ਵੀ ਤੂੰ। ਹੈਂ, ਇੱਥੇ ਰੱਖ ਪੈਰ।
ਆਇਆ ਨਹੀਂ ਫਿਰ?
ਨਹੀਂ ਆਇਆ ਨਹੀਂ ਫਿਰ।
ਤੂੰ
ਆ ਤੇਰੇ ਸਿਰ 'ਚ ਹਜੇ ਵਾਲ ਨਹੀਂ ਆਏ, ਇੱਥੇ ਦੇਖ ਲਾ, ਜਿੱਥੇ ਇੱਥੇ ਕੜਾਈ ਨਾ ਚੱਕਦਾ ਸੀ, ਹੈਨਾ? ਗੰਜਾ ਬੜਾ ਕੰਮ ਕਰਾਇਆ ਉਹਨੇ।
ਬੜੇ ਕੰਮ ਕਰਾਇਆ ਉਹਨੇ। 42 ਸਾਲ।
42 ਸਾਲ। ਕੋਈ ਨਾ, ਉਹ ਤੋਂ ਲਵਾਂਗੇ ਬਦਲੇ ਫਿਰ ਆਪਾਂ। ਹੂੰ।
ਤੂੰ ਨਹੀਂ ਜਾਤਾ ਤਾਂ ਉਹਨੇ ਮਾਰ ਦੇਣਾ ਸੀ।
ਨਾ, ਐਂ ਕਿਵੇਂ ਮਾਰ ਦਿੰਦਾ ਸਾਡੇ ਬਾਪੂ ਨੂੰ?
ਨਹੀਂ, ਤੂੰ ਨਹੀਂ ਜਾਤਾ ਤਾਂ ਮਾਰ ਦੇਣਾ ਸੀ।
ਐਂ ਕਿਵੇਂ ਮਾਰ ਦਿੰਦਾ?
ਕਿਰਪਾਨ ਰੱਖੀ ਸੀ ਉਹਨੇ।
ਅੱਛਾ,
ਟਿੱਕੀ ਕਰਕੇ ਰੱਖੀ ਸੀ।
ਤੇ ਕੀ ਕਰਕੇ ਰੱਖੀ ਸੀ?
ਹਾਂ। ਖੁਰਕ ਹੋਤੀ ਹੈ।
ਖੁਰਕ ਹੁੰਦੀ ਆ, ਹਟਾ ਦਿੰਦੇ ਆ। ਤੇਲ ਲਾਤਾ ਹੁਣ ਆਪਾਂ, ਸਾਰੀ ਖੁਰਕ ਹਟ ਜਾਣੀ ਆ।
ਮੰਦਾ ਕਦੋਂ ਆਏਗੀ ਫਿਰ?
ਮੰਦਾ ਆਊਗੀ, ਕਹਿੰਦੀ ਸੀ ਮੈਂ ਹੁਣ ਦੀਵਾਲੀ ਤੇ ਆਊਂਗੀ, ਮੰਦਾ ਕਹਿੰਦੀ ਸੀ।
ਜਾਣਾ ਕਦੋਂ ਹੈ ਫਿਰ?
ਦੀਵਾਲੀ ਤੋਂ ਬਾਅਦ ਫਿਰ ਜਦੋਂ ਮੰਦਾ ਆਊਗੀ, ਆਪਾਂ ਉਦੋਂ ਬਾਅਦ ਚ ਚੱਲਾਂਗੇ।
ਚਲਾਂਗੇ।
ਜਹਾਜ਼ ਤੇ ਚੱਲਾਂਗੇ ਆਪਾਂ, ਜਹਾਜ਼ ਤੇ।
ਜਹਾਜ਼ ਤੇ? ਹੈਲੀਕਾਪਟਰ ਤੇ?
ਹੈਲੀਕਾਪਟਰ ਤੇ ਨਹੀਂ, ਦੂਜਾ ਜਿਹੜਾ ਜਹਾਜ਼ ਹੁੰਦਾ ਵੱਡਾ।
ਹੈਲੀਕਾਪਟਰ ਤੇ उधर तो पक्खा चलता रहता वो।
ਹਾਂ, ਉਹਦੇ 'ਚ ਨਹੀਂ ਜਾਣਾ ਆਪਾਂ, ਉਹ ਤਾਂ ਡਰ ਲੱਗਦਾ, ਪੱਖਾ ਚੱਲਦਾ ਉੱਪਰ, ਜੇ ਪੱਖਾ ਟੁੱਟ ਗਿਆ ਫੇਰ?
पक्खा तो नहीं टूटता, पक्का रहता वो तो खूब।
ਪੱਕਾ ਹੁੰਦਾ, ਪਰ ਆਪਾਂ ਨਹੀਂ ਜਾਣਾ ਹੈਲੀਕਾਪਟਰ, ਹਵਾ ਪਤਾ ਕਿੰਨੀ ਚੱਲਦੀ ਹੈ ਪੱਖੇ ਦੇ ਨਾਲ, ਜੇ ਆਪਾਂ ਉੱਡ ਗਏ ਫੇਰ?
हाँ। मैं बचा लूंगा फिर, मेरे को ताकत हैगी।
ਤੇਰੇ 'ਚ ਤਾਕਤ ਹੈਗੀ ਇੰਨੀ, ਤੂੰ ਮੈਨੂੰ ਬਚਾ ਲੇਗਾ? ਛੁੱਟੀ ਜਦੋਂ ਤੂੰ ਦੱਸ ਕਹੇਗਾ ਵੀ ਮੈਂ ਠੀਕ ਆ, ਉਦੋਂ ਛੁੱਟੀ ਲਵਾਂਗੇ। ਦੱਸ ਹੁਣ ਤੂੰ ਠੀਕ ਆ ਕਿ ਨਹੀਂ, ਇਹ ਦੱਸ।
मैं तो मैडम तो देती नहीं छुट्टी, ना इतने रोटी देते।
ਮੈਡਮ ਕੀ ਕਹਿੰਦੀ? ਵਧੀਆ, ਰੋਟੀ ਤੋਂ ਬਿਨਾਂ ਲੋਟ ਆਉਣਾ ਤੂੰ।
बढ़िया की है।
ਹਾਂ, ਤੂੰ ਉੱਥੇ ਜਾ ਕੇ ਖਾਂਦਾ ਸੀ ਬਿਸਕੁਟ, ਕਿਤੇ ਪਕੌੜੇ, ਕਿਤੇ ਪਕੌੜੀਆਂ, ਤਾਂ ਹੀ ਬਿਮਾਰ ਹੋਇਆ। ਡਾਕਟਰ ਨੇ ਤੈਨੂੰ ਕਿਹਾ ਸੀ ਚਾਹ ਨਹੀਂ ਪੀਣੀ, ਪਰ ਤੂੰ ਨਹੀਂ ਹਟਿਆ।
डॉक्टर नहीं आते।
ਹੁਣ ਇੱਥੇ ਲੋਟ ਆ।
इतने तो लोट है।
ਹਾਂ, ਤੈਨੂੰ ਮੈਂ ਕਿਹਾ ਸੀ ਨਾ ਬਾਪੂ ਬਿਸਕੁਟ ਨਾ ਖਾ, ਡਾਕਟਰ ਨੇ ਮਨਾ ਕੀਤਾ ਤੈਨੂੰ।
दिवाली ਤੇ तो खाना पीना है, दिवाली ਤੇ तो खाना पीना है।
ਦੀਵਾਲੀ ਤੇ ਕਾਹਤੋਂ ਖਾਣਾ ਪੈਣਾ?
गुलाब जामुन बर्फी
ਗੁਲਾਬ ਜਾਮਣ ਕੋਈ ਨਹੀਂ ਖਾਣੀ ਹੁਣ, ਤੂੰ ਬਿਮਾਰ ਹੋ ਜਾਂਦਾ, ਇਹੋ ਜਿਹਾ ਕੁਝ ਨਹੀਂ ਖਾਣਾ ਆਪਾਂ ਜਮਾਂ ਹੀ
कुछ नहीं खाना।
ਨਾ। ਆਪਾਂ ਖਾਣੀ ਸਿੰਪਲ ਚੀਜ਼ਾਂ, ਖਿਚੜੀ, ਦਲੀਆ, ਹਨਾ, ਏਦਾਂ ਸੱਤੂ।
अरे वो इधर भेज दे फिर
ਨਹੀਂ ਨਹੀਂ, ਉੱਥੇ ਹੀ ਆਈ ਜਾਣਾ ਹੁਣ, ਤੈਨੂੰ ਛੁੱਟੀ ਮਿਲ ਜਾਣੀ ਬਸ।
कदम मिलेगी।
ਮੈਂ ਥੋੜ੍ਹੇ ਦਿਨਾਂ ਤੱਕ ਛੁੱਟੀ ਡਾਕਟਰ ਕਹਿੰਦਾ ਦੇ ਦੇਣੀ, ਇੱਕ ਦੋ ਦਿਨਾਂ ਤੱਕ ਮੈਨੂੰ ਕਹਿੰਦੇ ਛੁੱਟੀ। ਅੱਜ ਹੀ ਲੈ ਚੱਲੀਏ ਘਰੇ ਤੈਨੂੰ?
ठीक है, देख लो।
ਦੇਖ ਲੈ, ਅੱਜ ਹੀ ਛੁੱਟੀ ਲੈ ਲਈਏ। ਤੇਰਾ ਇੱਥੇ ਜੀ ਲੱਗਿਆ ਹੋਇਆ ਹੈ ਨਾ?
इधर तो लगता है
ਨਹੀਂ ਨਹੀਂ, ਆਹ ਚੀਜ਼ ਬਾਪਾ ਖੱਲੀ ਬਣੀ ਪਈ ਆ ਰਿਹਾ ਬਸ।
कमजोरी आ गई है।
ਕਮਜ਼ੋਰੀ ਆ ਗਈ ਤਾਂ ਹੀ ਕਹਿੰਦਾ ਤੂੰ ਸਮੋਸੇ ਸਮਾਸੇ ਨਾ ਖਾ, ਹਟਦਾ ਨਹੀਂ ਤੂੰ ਖਾਣੋਂ ਸਮੋਸੇ।
यानी
ਵਧੀਆ ਤਾਕਤ ਵਾਲੀਆਂ ਚੀਜ਼ਾਂ ਖਾਣੀਆਂ ਵਾ ਬਾਪੂ, ਠੀਕ ਆ? ਖਾਏਗਾ ਨਾ ਹੁਣ ਜਾ ਕੇ ਉੱਥੇ? ਜਦੋਂ ਤੂੰ ਉੱਥੇ ਆ ਗਿਆ ਨਾ, ਹੁਣ ਉੱਥੇ ਕੋਈ ਬਿਸਕੁਟ ਨਹੀਂ ਖਾਣੇ, ਕੋਈ ਪਕੌੜੇ ਨਹੀਂ ਖਾਣੇ, ਕੋਈ ਕੇਕ ਨਹੀਂ ਖਾਣਾ, ਕੋਈ ਮਿੱਠੇ ਵਾਲੀ ਚੀਜ਼ ਨਹੀਂ ਖਾਣੀ। ਨਹੀਂ ਤਾਂ ਦੇਖ ਲੈ ਫੇਰ ਹੁਣ ਕਿੰਨਾ ਬਿਮਾਰ ਹੋ ਗਿਆ ਤੂੰ, ਹਸਪਤਾਲ ਰਹਿਣਾ ਪਿਆ ਤੈਨੂੰ। ਤੈਨੂੰ ਮੈਂ ਸਮਝਾਇਆ ਸੀ ਨਾ ਪਿਛਲੀ ਵਾਰੀ ਵੀ ਤੂੰ ਕਿੰਨਾ ਉਦੋਂ ਬਿਮਾਰ ਹੋਇਆ ਸੀ, ਜਦੋਂ ਫਿਰ ਤੈਨੂੰ ਸਾਹ ਨਹੀਂ ਆਉਂਦਾ, ਕਿੰਨਾ ਖੰਘ ਆਉਂਦੀ ਹੈ ਫਿਰ ਕਿੰਨੀ ਜ਼ਿਆਦਾ।
अरे भी आती थोड़ी थोड़ी आती कम
ਹਾਂ, ਫਿਰ ਉਹ ਹਟ ਜੂਗੀ, ਪਰ ਜੇ ਤੂੰ ਦੁਬਾਰਾ ਫੇਰ ਖਾਏਂਗਾ ਕੁਛ ਉਹੋ ਜਿਹੀ ਚੀਜ਼, ਉਹ ਫੇਰ ਆਊਗੀ।
फिर चक्कर बड़े आते।
ਹੂੰ, ਚੱਕਰ ਆਉਣੇ, ਕਮਜ਼ੋਰੀ ਆ ਗਈ ਨਾ ਬਾਪੂ। ਹੈਂ ਬਾਪੂ, ਡਰ ਗਿਆ ਸੀ ਤੂੰ ਉਹਨਾਂ ਨੂੰ ਦੇਖ ਕੇ?
ਕਿਵੇਂ ਮਨ ਚ ਉਹਨਾਂ ਨੂੰ ਕੱਢਣਾ ਨਹੀਂ।
डर गया थी।
ਤੈਨੂੰ ਕੀ ਲੱਗਿਆ ਵੀ ਉਹ ਲੈ ਕੇ ਜਾਣਗੇ ਤੈਨੂੰ ਵਾਪਸ? ਨਹੀਂ ਬਾਪੂ, ਕੋਈ ਨਹੀਂ ਲਿਜਾਊ, ਐ ਕਿਵੇਂ ਲੈ ਜਾਣਗੇ?
ਐਂ ਕਿਵੇਂ ਲੈ ਕੇ ਜਾਣ ਦੇਣਗੇ ਬਾਬਾ
ਹੈਂ, ਹੁਣ
ਕੀ ਚਿਹਰਾ ਸੀ ਉਦੋਂ ਤੇ ਉਹੀ ਚਿਹਰਾ ਤੇਰਾ ਹੁਣ।
ਆਪਾਂ ਮੁਖਤਿਆਰ ਨੂੰ ਵੀ ਇੱਥੇ ਰੱਖ ਲਾਂਗੇ।
इतने नहीं रखना।
ਅੱਛਾ ਲੈ ਬਾਪੂ, ਹੁਣ ਸਿਰ 'ਚ ਨੰਗਾ ਵੀ ਰੱਖ ਲਿਆ ਕਰ ਥੋੜਾ ਜਿਹਾ, ਬਾਲ ਨਹੀਂ ਖਿਲਰਨਗੇ, ਠੀਕ ਆ? ਹੁਣ
ਮੈਨੂੰ ਰਾਤ ਵਾਅਦਾ ਕੀਤਾ ਜੀ, ਮੈਂ ਕਿਹਾ ਕੱਲ ਨੂੰ ਬਾਈ ਨੂੰ ਮਿਲਾ ਦੂੰਗਾ। ਸੱਚੀ ਗੱਲ ਹੋ ਗਈ ਨਾ?
मन मंदा नहीं आई, बड़ी मंदा
ਮੰਦਾ ਬੜੀ ਨਹੀਂ ਆਈ, ਬੜੀ ਆਊਗੀ ਮੰਦਾ।
तो आएगी कर कराता
ਅਭੀ ਬਾਤ ਕਰਾਤਾ ਹੂੰ ਤੇਰੀ, ਹੁਣੇ ਗੱਲ ਕਰਾਉਣਾ ਤੇਰੀ ਬੜੀ ਮੰਦਾ ਨਾਲ।
अश्विनी
ਅਸ਼ਵਨੀ ਵੀ ਆਊਗਾ, ਬੜੀ ਮੰਦਾ ਜੇ ਆਊਗੀ ਤਾਂ ਫਿਰ ਅਸ਼ਵਨੀ ਵੀ ਨਾਲ ਹੀ ਆਊਗਾ, ਦੋਨਾਂ ਜਾਣੇ ਆਉਣਗੇ ਉਹ।
बात कराएगा।
ਹੁਣੇ ਕਰਾਉਣਾ ਬਾਤ ਤੇਰੀ।
ਇਸ ਵਾਰ ਤਾਂ ਬੜੀ ਮੰਦਾ ਨੇ ਰੱਖੜੀ ਬੰਨੀ, ਛੋਟੀ ਮੰਦਾ ਤਾਂ ਆਈ ਨਹੀਂ ਸੀ ਰੱਖੜੀਆਂ ਤੇ।
आई नहीं।
ਬੜੀ ਮੰਦਾ ਨੇ ਫਿਰ ਬੰਨਤੀਆਂ ਸੀ ਹਨਾ, ਬੜੀ ਮੰਦਾ ਨੇ ਚਿੱਠੀ 'ਚ ਭੇਜਤੀਆਂ ਸੀ ਰੱਖੜੀਆਂ ਕਹਿੰਦੇ।
हाँ, ਉਹਨੇ ਭਤੀਜੇ ਨੂੰ ਬਾਂਧਤੀ ਹੋਣੀ।
ਉਹਨੇ ਭਤੀਜੇ ਨੂੰ ਬੰਨਤੀ ਹੋਣੀ ਆ।
ਉਹਨੇ ਤਾਂ ਕਾਰ ਲੈ ਲਈ।
ਕਾਰ ਲੈ ਲਈ ਉਹਨੇ, ਅਸ਼ੋਕ ਨੇ ਕਾਰ ਲੈ ਲਈ, ਜੀਜੇ ਨੇ,
हाँ, दोनों ਮੁੰਡੇ का ब्याह हो गया।
ਦੋਨੋਂ ਮੁੰਡਿਆਂ ਦਾ ਵਿਆਹ ਹੋ ਗਿਆ। ਤੈਨੂੰ ਸਭ ਪਤਾ ਲੱਗ ਜਾਂਦਾ ਬਾਪੂ।
मेरा भी ब्याह है 25 तक मेरा।
ਤੇਰਾ ਵੀ ਵਿਆਹ ਵਾ? ਤੇਰਾ ਵਿਆਹ ਕਦੋਂ ਆ?
तू करेगा तो जो तू पैसे लाएगा पैसे।
ਮੈਂ ਪੈਸੇ ਲਾਉਂਗਾ।
हाँ, मेरा 25 नवंबर का,
ਚਲੋ, ਕਿੰਨੀ ਤਰੀਕ ਕੋ?
25 तारीख का।
25 ਤਰੀਕ ਕੋ।
तू करेगा ब्याह मेरा।
ਚੱਲ ਠੀਕ ਆ, ਮੈਂ ਕਰ ਦੂੰ ਤੇਰਾ ਵਿਆਹ, ਠੀਕ ਆ।
मोने गरीब मोने
ਆ ਬੰਨ ਲਾ,
ਵੰਡ ਫਿਰ
ਇਹ ਬੰਨ ਲੈ।
ਅਮਨ ਮੋਨੇ
ਆਹ ਬੜੀ ਵਧੀਆ ਰੱਖੀ ਉਹਨੇ ਘੰਟੇ ਇਹ ਤਾਂ ਲਾਉਂਦਾ ਹੀ ਨਹੀਂ
वो कहाँ बेटा, ये तो बुढ़िया वाली घड़ी देते।
ਓਏ ਕੁੜੀਆਂ ਵਾਲੀ ਨਹੀਂ ਹੈਗੀ ਇਹ, ਕੁੜੀਆਂ ਵਾਲੀ ਘੜੀ,
ਹਲਾ ਵਧੀਆ।
ਇਹ ਮੁੰਡਿਆਂ ਵਾਲੀ ਘੜੀ ਹੈ ਬਾਪੂ, ਕੁੜੀਆਂ ਵਾਲੀ ਘੜੀ ਲੈ ਹੈ।
हाँ, ये घड़ी तो बहुत हो रही है।
ਹਾਂ, ਐਂ ਕਰ, ਇੱਕ ਇਹੋ ਜਿਹੀ ਘੜੀ ਮੈਂ ਤੈਨੂੰ ਪਹਿਲਾਂ ਦਿੱਤੀ ਸੀ, ਉਹ ਕਿੱਥੇ ਗਈ?
ਕਿਹੜੀ ਪਹਿਲੇ ਦੀ?
ਜਿਹਦੇ ਵਿੱਚ ਏਦਾਂ ਪਲਾਸਟਿਕ ਦੀ ਹੋਈ ਸੀਗੀ, ਔਰੇਂਜ ਦੇ ਬਟਨ ਸੀਗਾ, ਨੰਬਰ ਸੀਗੇ, ਅੱਖਰ ਸੀ ਉਹਦੇ ਔਰੇਂਜ ਕਲਰ ਦੇ।
ਕਿੰਨਾ ਟਾਈਮ ਹੋ ਗਿਆ?
ਦੇਖ, ਇਹ 'ਚ ਡੇਟ ਵੀ ਦਿਖਦਾ, ਮਹੀਨਾ ਵੀ ਦਿਖਦਾ ਵਾ।
ਤਾਰੀਖ ਕਿੰਨੀ ਅੱਜ?
ਅੱਜ ਤਰੀਕ ਲਿਖੀ ਹੋਈ ਹੈ ਇਹਦੇ ਵਿੱਚ, ਪੜ੍ਹ ਦੇਖ
ਤਾਰੀਖ ਹੈ
ਕੱਲ ਤਾਂ ਇਹ ਦੱਸਦਾ ਜੀ, ਕਹਿੰਦਾ ਫੋਨ ਕਰ ਦੂੰਗਾ ਕਹਿੰਦਾ ਤੇਰਾ।
ਕਿੰਨੀ ਤਰੀਕ ਲਿਖੀ ਆ।
12 तारीख है आज।
ਤਰੀਕ ਇਹਦੇ ਵਿੱਚ ਲਿਖੀ ਹੋਈ, ਦੇਖ ਕਿੰਨੀ ਆ, ਇੱਥੇ ਲਿਖ ਆ ਦੇ।
12 तारीख है,
ਨਹੀਂ ਨਹੀਂ, ਧਿਆਨ ਨਾਲ ਦੇਖ ਕੀ ਲਿਖਿਆ ਹੋਇਆ।
8 तारीख है सितंबर,
8 ਲਿਖੀ ਆ, ਹਾਂ 8 ਸਤੰਬਰ,
अक्टूबर के दसम का
ਅਕਤੂਬਰ ਗਾਂਹ ਚੜ੍ਹ ਦੇਣਾ ਮਹੀਨਾ ਆ। ਪਾ ਲਵਾਂ ਮੈਂ ਹੁਣ?
आना फिर।
ਮੰਗਣ ਨਾ ਜੀ ਆਦੀ ਉਹਨਾਂ ਦੇ ਘਰੀ ਮੁਖਤਿਆਰ ਵਾਲੇ ਘਰੀ ਮੁੜ ਕੇ ਉਹਨਾਂ
ਹੁਣ ਮੁਖਤਿਆਰ ਵਾਲੀ ਘੜੀ ਤੂੰ ਮੈਨੂੰ ਦੇ ਰਿਹਾ ਵਾਂ, ਤੇ ਕੱਲ ਨੂੰ ਜੇ ਉਹਨਾਂ ਨੇ ਆ ਕੇ ਪੁੱਛਿਆ ਵੀ ਸਾਡੀ ਘੜੀ ਕਿੱਥੇ, ਮੁਖਤਿਆਰ ਦੀ ਘਰ ਵਾਲੀ ਨੇ ਤੈਨੂੰ ਕਿਹਾ ਕਿ ਫੇਰ ਤੂੰ ਕੀ ਕਹੇਂਗਾ ਉਹਨੂੰ?
आज दे दे दे।
ਆ ਮੈਂ ਬੰਨ ਲਈ ਹੁਣ, ਠੀਕ ਆ?
ठीक है।
ਠੀਕ ਆ ਬਾਪੂ।
मैं
ਆਉਂਦੇ ਨਹੀਂ ਖਬਰ ਲੈਣ ਤੁਸੀਂ, ਕਹਿੰਦਾ ਵੱਡੀ ਮੰਦਾ ਕਿੱਥੇ ਆ, ਵੱਡੀ ਮੰਦਾ ਨਾਲ ਗੱਲ ਕਰਾਓ।
गोपाल ठीक है? तबीयत
ਗੋਪਾਲ ਕਹਿੰਦਾ ਮੇਰੀ ਵੱਡੀ ਮੰਦਾ ਨਹੀਂ ਆਈ, ਕਹਿੰਦਾ ਵੱਡੀ ਮੰਦਾ ਨਾਲ ਗੱਲ ਕਰਾਓ ਮੇਰੀ।
है ना?
आना है, आना नहीं फिर।
ਨਮਸਤੇ ਕਰਦੇ।
नमस्ते।
ठीक है तू?
ठीक है,
नमस्ते नमस्ते राजे, ठीक है ना?
ठीक है। ਗੇੜਾ ਮਾਰ ਕੇ, ਗੇੜਾ ਮਾਰ आओ, ਗੇੜਾ ਮਾਰ ਕੇ आओ।
हाँ, मैं
ਗੇੜਾ ਮਾਰ ਕੇ
तेरे अंकल को बोला था कल भी कि गेड़ा मारने जाना है, उसको देखने जाना है। तो ठीक है।
ठीक है। अंकल सिर पीड़ होता है, सिर पीड़ होता है।
फिर होता है।
ਹੁਣ ਤਾਂ ਮਾਲਿਸ਼ ਕਰਤੀ।
हाँ।
कोई बात नहीं, मैं आके ना ऐसे ऐसे बाम विक्स लगाऊंगी, ठीक हो जाएगा मेरा, ठीक हो जाएगा
बड़ी मंदा कहती है मैं आके विक्स लगा दूंगी ना, ठीक हो जानी है।
ਹਾਂ, ਮੈਂ ਜ਼ਰੂਰ
ਆ ਕੇ ਜਾਇਓ ਜੀ, ਅੱਜ ਜਾਂ ਕੱਲ ਨੂੰ ਆ ਕੇ ਜਾਇਓ ਹਨਾ, ਇੱਕ ਅੱਧੇ ਦਿਨ ਦੇ ਵਿੱਚ ਬਾਪੂ ਕੋਲੇ। ਕੱਲ ਨੂੰ ਜਦੋਂ ਤੁਸੀਂ ਆਉਣਾ ਉਧਰ ਮੰਗਲਵਾਰ ਆ, ਸਵੇਰੇ ਸਾਰੇ ਇੱਧਰ ਦੀ ਹੋ ਜਿਓ।
ਨਹੀਂ, ਅੱਜ ਸ਼ਾਮ ਨੂੰ ਆਣਾ। ਮੈਂ ਇਹਨਾਂ ਨੂੰ ਕੱਲ ਵੀ ਕਿਹਾ ਸੀਗਾ, ਤਾਂ ਥੋੜੇ ਬਿਜ਼ੀ ਚੱਲਦੇ ਪਿਆ ਆ ਤੇ ਪੁੱਤ ਮੈਂ ਆਣਾ ਜ਼ਰੂਰ।
ਠੀਕ ਆ ਮਾਂ, ਜ਼ਰੂਰ ਹੋ ਕੇ ਜਾਇਓ, ਮਿਸ ਕਰ ਰਿਹਾ ਤੁਹਾਨੂੰ ਇਹ। ਕਹਿੰਦਾ ਬੜੀ ਮੰਦਾ ਕਿੱਥੇ, ਬੜੀ ਮੰਦਾ ਨਹੀਂ ਆਈ।
ਮੈਂ ਪਰਸੋਂ ਵੀ ਕਿਹਾ ਸੀਗਾ, ਪਰ ਥੋੜਾ ਟਾਈਮ ਨਹੀਂ ਲੱਗਦਾ ਪਿਆ।
ਤੇ ਇਹਨੂੰ ਖਾਣ ਨੂੰ ਨਾ ਲੈ ਕੇ ਆਇਓ ਕੁਝ ਵੀ, ਐ ਨਾ ਹੋਵੇ ਵੀ ਖਾਣ ਨੂੰ ਇੱਥੋਂ ਲਿਆ ਕੇ ਘਰੋਂ ਤੁਸੀਂ ਦੇਵੋ ਇਹਨੂੰ ਕੁਝ, ਵੀ ਮੇਰਾ ਜੀ ਕਰਦਾ ਸੀ ਇਹਨੂੰ ਦਹੀਂ ਭੱਲੇ ਖਵਾ ਦਵੋ।
ਰੋਟੀ ਲਿਆ ਦੇ ਫਿਰ, ਰੋਟੀ ਲਿਆ ਦੇ ਫਿਰ।
ਮੈਨੂੰ ਪਤਾ ਹੈ ਜੇ ਮੈਂ ਗੋਪਾਲ ਨੂੰ ਪੁੱਛਿਆ ਸੀਗਾ, ਕਹਿੰਦਾ ਬੜਾ ਪਰਹੇਜ਼ ਤੇ ਚੱਲਦਾ ਪਿਆ ਉਹ।
ਕੀ ਖਾਣਾ ਦੱਸ ਦੇ।
ਰੋਟੀ ਖਾਣੀ।
ਗੋਪਾਲ, ਕਿਆ ਖਾਣਾ ਹੈ ਤੂੰ?
ਕਹਿੰਦਾ ਰੋਟੀ ਖਾਣੀ, ਕਹਿੰਦਾ ਰੋਟੀ ਖਾਣੀ ਆ, ਫੁਲਕਾ।
ਸਿੰਪਲ ਕੁਝ।
ਸਰਪੰਚ ਬਾਪੂ ਗੋਪਾਲ ਸਿੰਘ ਦੀਪਕ ਹਸਪਤਾਲ ਦੇ ਵਿੱਚ ਇਲਾਜ ਚੱਲਦਾ ਬਾਪੂ ਦਾ, ਦਾਖਲ ਨੇ। ਜਿੱਦਣ ਮੁਖਤਿਆਰ ਚੱਕੀ ਵਾਲਾ ਇਹਨੂੰ ਮਿਲ ਕੇ ਗਿਆ ਬਾਪੂ ਨੂੰ, ਜਿਹਨੇ ਨੂੰ 42 ਸਾਲ ਗੁਲਾਮ ਬਣਾ ਕੇ ਰੱਖਿਆ, ਉਸੇ ਦਿਨ ਦਾ ਹੀ ਬਾਪੂ ਦਾਖਲ ਆ। ਉਦਣ ਹੀ ਸ਼ਾਮ ਨੂੰ ਬਾਪੂ ਨੂੰ ਦਾਖਲ ਕਰਾਤਾ ਸੀ ਹਸਪੀਟਲ 'ਚ। ਤੇ ਬਾਪੂ ਦੀ ਸਿਹਤ ਹੁਣ ਬਹੁਤ ਠੀਕ ਆ, ਤੰਦਰੁਸਤ ਆ। ਇੱਕ ਤਾਂ ਉਹਨੂੰ ਮਿਲ ਕੇ ਵੀ ਬਾਪੂ ਨੂੰ ਕੋਈ ਬਾਹਲਾ ਚੰਗਾ ਨਹੀਂ ਲੱਗਿਆ, ਤੇ ਅੱਜ ਬਾਪੂ ਨੇ ਉਹ ਘੜੀ ਵੀ ਜਿਹੜੀ ਮੁਖਤਿਆਰ ਦੇ ਕੇ ਗਿਆ ਸੀ ਲਾਹ ਕੇ ਮੇਰੇ ਗੁੱਟ ਤੇ ਬੰਨ੍ਹਤੀ ਆ। ਕਹਿੰਦਾ ਮੈਂ ਨਹੀਂ ਬੰਨਣੀ, ਤੇ ਮੇਰੇ ਵਾਲੀ ਘੜੀ ਲੈ ਬਾਪੂ ਦੇ ਬੰਨ੍ਹਤੀ ਆ। ਤੇ ਬਾਪੂ ਗੋਪਾਲ ਸਿੰਘ ਸਰਪੰਚ ਸਾਹਿਬ ਵਾਸਤੇ, ਸਾਡੇ ਵਾਸਤੇ ਅਰਦਾਸ ਕਰਿਓ, ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਬਾਪੂ ਨੂੰ। ਤੇ ਹੁਣ ਬਾਪੂ ਦੀ ਠੀਕ ਆ, ਪਹਿਲਾਂ ਹਾਰਟ ਦਾ ਥੋੜਾ ਟਰਬਲ ਸੀਗਾ ਤੇ ਹਾਰਟ ਦੀ ਵੀ ICU 'ਚ ਰਹੇ ਇੱਥੇ ਦੀਪਕ ਦੇ ਵਿੱਚ, ਉਹ ਵੀ ਠੀਕ ਆ ਹੁਣ ਬਿਲਕੁਲ। ਤੇ ਬਸ ਖੰਘ ਜਿਹੜੀ ਸੁੱਕੀ ਆਉਂਦੀ ਹੈ ਬਾਪੂ ਜੀ ਨੂੰ, ਪਹਿਲਾਂ ਤਾਂ ਕਹਿੰਦੇ ਸੀ ਬਾਲ ਦੇ ਕੋਈ ਬਾਲ ਦੇ ਵਿੱਚ ਕੋਈ ਪ੍ਰੋਬਲਮ ਆ, ਪਰ ਉਹਦੇ ਵੀ ਸਾਰੇ ਟੈਸਟ ਹੋ ਗਏ ਆ, ਉਹ ਵੀ ਨਾਰਮਲ ਆਈ ਆ। ਤੇ ਹੁਣ ਬਹੁਤ ਫਰਕ ਆ ਪਹਿਲਾਂ ਨਾਲੋਂ। ਬਸ ਇੱਕ ਦੋ ਦਿਨਾਂ ਦੇ ਵਿੱਚ ਛੁੱਟੀ ਮਿਲ ਜੂਗੀ ਸਰਪੰਚ ਸਾਹਿਬ ਨੂੰ। ਤੇ ਬਾਪੂ ਇੱਥੇ ਹਸਪਤਾਲ ਦੇ ਵਿੱਚ ਪਿਆ, ਰੇਡੀਓ ਇੱਥੇ ਵੀ ਸੁਣੀ ਜਾਂਦਾ ਰਹਿੰਦਾ, ਛੱਡਦਾ ਨਹੀਂ ਰੇਡੀਓ। ਆਹ ਨਵਾਂ ਰੇਡੀਓ ਬਾਪੂ ਦਾ ਆਇਆ ਹੋਇਆ ਵਾ, ਰੱਖੜੀਆਂ ਰੇਡੀਓ ਦੇ ਬੰਨੀਆਂ ਹੋਈਆਂ ਗਾ।
ਰੱਖੜੀ ਬੰਦੀ ਹੈ।
ਤੇ ਐਸੀਆਂ ਰੱਬੀ ਰੂਹਾਂ ਦੀ ਸੇਵਾ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਨੂੰ ਬਖਸ਼ੀ ਆ। ਅਸੀਂ ਭਾਗਾਂ ਵਾਲੇ ਆ ਵੀ ਜਿਹੜਾ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਬਾਪੂ ਗੋਪਾਲ ਵਰਗੇ ਲੋਕਾਂ ਨੂੰ ਬਾਪੂ ਕਹਿਣ ਦਾ ਹੱਕ ਦਿੱਤਾ, ਕਿਉਂਕਿ ਅਸੀਂ ਇਹਨਾਂ ਦੇ ਪੁੱਤ ਬਣ ਸਕੀਏ। ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ।
ਬਾਪੂ ਜੀ ਨੇ ਤਾਂ ਸਾਨੂੰ ਆਪਣੇ ਬਾਪ ਵਾਲੇ ਸਾਰੀਆਂ ਅਸੀਸਾਂ ਦੁਆਵਾਂ ਦੇਈ ਜਾਂਦੇ ਰਹਿੰਦੇ ਸਾਨੂੰ ਇਹ। ਤੇ ਬਾਪੂ ਗੋਪਾਲ ਆਪਣੇ ਪਰਿਵਾਰ ਨੂੰ ਮਿਲਣਾ ਚਾਹੁੰਦਾ, ਇਹਦੀ ਭੈਣ, ਇਹਦੇ ਜੀਜਾ ਜੀ ਬਹੁਤ ਟਾਈਮ ਹੋ ਗਿਆ ਹੁਣ ਮਿਲ ਕੇ ਨਹੀਂ ਗਏ, 2, 2.5, 3 ਸਾਲ ਹੀ ਹੋ ਗਿਆ ਕੋਈ ਆਇਆ ਨਹੀਂ। ਤੇ ਉਹਨਾਂ ਨੂੰ ਵੀ ਬੇਨਤੀ ਹੈ ਭਾਈ, ਤੁਸੀਂ ਸਾਡੀਆਂ ਵੀਡੀਓ ਤਾਂ ਦੇਖਦੇ ਹੀ ਹੋ, ਤੇ ਜ਼ਰੂਰ ਆ ਕੇ ਮਿਲ ਕੇ ਜਾਓ ਬਾਪੂ ਨੂੰ। ਮਿਲੇ ਗਿਲੇ ਹੀ ਆ, ਹੋਰ ਇਹਨੇ ਕੁਛ ਨਹੀਂ ਮੰਗਦਾ। ਇਹ ਨਹੀਂ ਕਹਿੰਦਾ ਤੁਸੀਂ ਇਹਨੂੰ ਲੈ ਜਾਓ ਆ ਕੇ, ਹਨਾ। ਤੁਸੀਂ ਇਸ ਗੱਲ ਤੋਂ ਡਰੋ ਨਾ ਵੀ ਤੁਹਾਨੂੰ ਲਿਜਾਣਾ ਪੈ ਸਕਦਾ ਹੈ, ਬਸ ਤੁਸੀਂ ਮਿਲ ਹੀ ਜਾਓ ਆ ਕੇ ਘੱਟੋ ਘੱਟ। ਇੰਨੇ ਨਾਲ ਹੀ ਇਹਨੂੰ ਹੌਸਲਾ ਹੋ ਜਾਂਦਾ ਵੀ ਮੇਰੀ ਮੰਦਾ ਭੈਣ ਆਈ ਆ। ਮੰਦਾ ਭੈਣ ਨੂੰ ਆਪਦੀ ਨੂੰ, ਜੀਜੇ ਨੂੰ, ਸ਼ੋਕ ਨੂੰ, ਆਸ਼ਾ ਭਾਬੀ ਨੂੰ ਬਹੁਤ ਯਾਦ ਕਰਦਾ। ਫਿਰ ਆਪਦੇ ਭਰਾ ਨੂੰ ਗੁੱਲੂ ਨੂੰ ਬਹੁਤ ਯਾਦ ਕਰਦਾ, ਪ੍ਰਭਾਕਰ ਨੂੰ ਬਹੁਤ ਯਾਦ ਕਰਦਾ ਰਹਿੰਦਾ, ਇੱਕ ਚਾਚੇ ਨੂੰ ਬਹੁਤ ਯਾਦ ਕਰਦਾ ਨਾ। ਚਾਚਾ, ਚਾਚੇ ਦਾ ਕੀ ਨਾਂ ਸੀ?
ਵਿਸ਼ਨੂੰ ਥਾ।
ਵਿਸ਼ਨੂੰ ਚਾਚਾ। ਹਾਂ, ਵਿਸ਼ਨੂੰ ਚਾਚੇ ਨੂੰ ਬਹੁਤ ਯਾਦ ਕਰਦਾ। ਤੇ ਵਾਹਿਗੁਰੂ ਮਿਹਰ ਕਰਨ, ਜੇ ਤੁਹਾਡੇ ਕੋਲੇ ਸਮਾਂ ਹੈਗਾ ਜੀ, ਇੱਕ ਵਾਰੀ ਜ਼ਰੂਰ ਆ ਕੇ ਮਿਲ ਜਿਓ ਇਹਨੂੰ।